ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ, ਤੁਹਾਡੇ ਛੋਟੇ ਭਰਾ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਬੜਾ ਹੈਗਾ ਜੀ ਖਾਸ ਦਿਨ, ਬੜਾ ਕਰਮਾਂ ਭਾਗਾਂ ਵਾਲਾ ਦਿਨ। ਅੱਜ ਦੇ ਦਿਨ ਸੁਖਮਨਦੀਪ ਸੰਧੂ ਦਾ ਜਨਮ ਹੋਇਆ ਤੇ ਆਪਣੇ ਪੁੱਤਰ ਦਾ, ਵਾਹਿਗੁਰੂ ਉਹਦੀ ਚੜ੍ਹਦੀ ਕਲਾ ਕਰੇ, ਉਹਨੂੰ ਲੰਮੀ ਉਮਰ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਹਰੇਕ ਖੁਸ਼ੀ ਮਿਲੇ। ਤੇ ਅੱਜ ਆਪਾਂ ਜਦੋਂ ਪਹਿਲਾ ਉਹਦਾ ਬਰਥਡੇ ਸੀ, ਉਦੋਂ ਆਪਾਂ ਸੈਲੀਬ੍ਰੇਟ ਕੀਤਾ ਸੀਗਾ, ਪੈਲਸ ਕੀਤਾ ਸੀਗਾ, ਉੱਥੇ ਸਿੰਗਰ ਰਾਜਵੀਰ ਜਵੰਦਾ ਵੀ ਲੱਗਾ ਸੀ, ਸ਼ਾਇਦ ਤੁਸੀਂ ਦੇਖਿਆ ਹੋਊਗਾ ਸਾਰਿਆਂ ਨੇ ਵੀਡੀਓ। ਤੇ ਅੱਜ ਆਪਣਾ ਸੁਖਮਨ ਦਾ ਤੀਸਰਾ ਬਰਥਡੇ ਆ ਤੇ ਅੱਜ ਆਪਾਂ ਘਰੇ ਸੈਲੀਬ੍ਰੇਟ ਕਰ ਰਹੇ ਹਾਂ। ਉਹਦਾ ਦੂਸਰਾ ਬਰਥਡੇ ਆਪਾਂ ਨਿਊਜ਼ੀਲੈਂਡ ਵਿੱਚ ਸੀ ਉਦੋਂ, ਉੱਥੇ ਸੈਲੀਬ੍ਰੇਟ ਕੀਤਾ ਸੀ। ਤੇ ਅੱਜ ਸੁਖਮਨ ਵੀ ਕੋਲ ਆ ਗਿਆ ਏ। ਅੱਜ ਸੁਖਮਨ ਦਾ ਹੈ ਤੀਸਰਾ ਬਰਥਡੇ। ਸੁਖਮਨ, ਕਹੋ happy birthday to you.
ਪਾਪਾ, ਹਾਂਜੀ।
Happy birthday. ਆ ਪਾਈਏ, ਆ ਪਾ ਕੇ ਦਿਖਾਈਏ ਸਾਰਿਆਂ ਨੂੰ, ਸਾਰੇ ਕਹਿੰਦੇ ਦਿਖਾਓ। ਇਹ ਆ ਲਓ ਜੀ, ਬਰਥਡੇ ਬੁਆਏ ਦੀ ਕੈਪ ਅਸੀਂ ਲਿਆਂਦੀ ਆ, ਸ਼ਾਮ ਨੂੰ ਕਰਨਾ ਅਸੀਂ ਸੈਲੀਬ੍ਰੇਟ। ਸਾਰੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ? ਤੇ ਆਪਾਂ ਨਾਲੇ ਡੈਕੋਰੇਸ਼ਨ ਕੀਤੀ ਥੋੜ੍ਹੀ ਜਿਹੀ ਘਰੇ, ਤੇ ਨਾਲੇ ਆਪਾਂ ਲਾਗੇ ਲਾਗੇ ਆਪਣੇ ਚਾਚੇ ਤਾਇਆਂ ਨੂੰ ਬੁਲਾਇਆ ਵਾ, ਭੂਆ ਨੂੰ ਤੇ ਨਾਨਾ ਨਾਨੀ ਸੁਖਮਨ ਦੇ, ਤੇ ਬਾਕੀ ਸਾਰੇ ਉਹ ਆ ਰਹੇ ਆ। ਸ਼ਾਮ ਨੂੰ ਆਪਾਂ ਕੇਕ ਕੱਟਣਾ, ਥੋੜ੍ਹਾ ਬਹੁਤਾ ਪ੍ਰੋਗਰਾਮ ਜਿਹਾ ਕੀਤਾ, ਛੋਟਾ ਜਿਹਾ ਕਿੱਟੀ ਪਾਰਟੀ ਘਰੇ ਹੀ। ਤੇ ਸਾਰੀ ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਆਪਾਂ ਤੁਹਾਨੂੰ ਡੈਕੋਰੇਸ਼ਨ ਕਰਕੇ ਹਟੇ ਆ, ਉਹ ਦਿਖਾਉਣੇ ਆ। ਤੇ ਸੁਖਮਨ ਨੂੰ ਸਾਰੇ ਕਹਿ ਦਿਓ ਹੈਪੀ ਬਰਥਡੇ, ਕਹਿ ਦਿਓ, ਕਹੋ happy birthday, birthday to you, happy birthday to you. ਕਹਿ ਦਿਓ thank you.
Thank you, welcome.
Welcome ਵੀ ਆਪੇ ਕਹਿਤਾ ਸੀ। ਸਾਰਿਆਂ ਦਾ ਕਹੋ, ਸਾਰਿਆਂ ਦਾ thank you ਜਿਨ੍ਹਾਂ ਮੈਨੂੰ ਵਿਸ਼ ਕੀਤੀ ਹੈ। ਕਹੋ ਸਭ ਦਾ thank you.
ਸਭ ਦਾ thank you.
Love you all. ਕਹੋ ਅਸੀਂ ਕੇਕ ਕੱਟਾਂਗੇ।
ਕੇਕ ਕੱਟੂੰਗਾ।
ਕੇਕ ਖਾਊਂਗਾ।
ਖਾਊਂਗਾ, ਲੈ ਕੇ ਇਹ ਪਾ ਕੇ ਟੋਪੀ।
ਟੋਪੀ ਪਾ ਕੇ ਕੇਕ ਕੱਟੂੰਗਾ। ਟੋਪੀ ਪਾਈਏ ਆਪਾਂ?
ਹਾਂ।
ਲਓ ਜੀ, ਸੁਖਮਨ ਨੇ ਬਰਥਡੇ ਵਾਲੀ ਕੈਪ ਪਾ ਲਈ ਆ, ਸਾਰੇ ਜਣੇ ਦੇਖ ਲਓ। ਤੇ ਕੇਕ ਅਸੀਂ ਕੱਟਣਾ ਵਾ, ਫਿਰ ਤੁਸੀਂ ਸਾਰੀ ਵੀਡੀਓ ਦੇਖਿਓ। ਕਿੱਦਾਂ ਲੱਗਦਾ ਪਿਆ ਸੁਖਮਨ? Birthday boy?
Birthday boy.
ਕਹੋ I am birthday boy.
ਮੈਂ ਅੱਬੇ birthday boy.
Birthday boy. Love you. ਕਹਿੰਦਾ ਲਵ you. ਚਲੋ ਜਾਓ, ਤੁਹਾਨੂੰ ਡੈਕੋਰੇਸ਼ਨ ਦਿਖਾਈਏ। ਬਸ ਇਧਰ ਹੀ ਕਰੀਦਾ। ਲਓ ਜੀ, ਡੈਕੋਰੇਸ਼ਨ ਹੋ ਗਈ ਡਨ। ਦੇਖੋ ਕਿੱਦਾਂ ਲੱਗ ਰਹੀ ਆ ਥੋੜ੍ਹੀ ਬਹੁਤੀ। ਇੱਥੋਂ ਅਸੀਂ ਪਿੰਡੋਂ ਸ਼ਾਪ ਤੋਂ ਲੈ ਕੇ ਸਮਾਨ ਸਾਰਾ ਤੇ ਡੈਕੋਰੇਸ਼ਨ ਕੀਤੀ ਆ। ਤੇ ਇੱਧਰ ਵੀ ਦੇਖੋ, ਸੁਖਮਨ ਦਾ ਬਰਥਡੇ। ਸੁਖਮਨ, ਉੱਥੇ ਖਲੋ ਟੇਬਲ ਤੇ, ਉੱਧਰ ਖਲੋ, ਉੱਥੇ ਖਲੋ, ਅੱਗੇ ਅੱਗੇ ਜਾਓ। ਹਾਂਜੀ, ਖਲੋ ਇੱਥੇ, ਇੱਥੇ ਖਲੋ, ਐਦਾਂ ਕਰ ਦੋ, ਐਦਾਂ, ਐਵੇਂ ਸੋਹਣਾ ਕਰ ਦੋ। ਗੁੱਡ। ਖੜੇ ਹੋ ਜਾਓ, ਖੜੇ। ਯੈਸ। ਲਓ ਜੀ, ਵੈਰੀ ਗੁੱਡ, ਥਾਪੀ ਮਾਰਤੀ ਜੱਟ ਨੇ। ਮਾਰ ਦੋ ਇੱਕ ਹੋਰ ਥਾਪੀ। ਹੈਂ? ਚੋਲੇ ਵਾਲਾ ਆ ਕਹਿੰਦੇ। ਡੈਕੋਰੇਸ਼ਨ ਅਸੀਂ ਕਰ ਲਈ ਸਾਰੀ ਤੇ ਸ਼ਾਮ ਨੂੰ ਕਰਦੇ ਆਂ ਕੇਕ, ਪਾਰਟੀ ਕਰਦੇ ਆਂ ਫਿਰ। ਵੀਡੀਓ ਨਾਲ ਬਣੇ ਰਹੋ, ਲਾਸਟ ਤੱਕ ਜ਼ਰੂਰ ਵੇਖਿਓ, ਬਹੁਤ ਵਧੀਆ ਵੀਡੀਓ ਹੋਊਗੀ। ਸ਼ਮਨ ਨਮੀ ਖਾ ਰਿਹਾ, ਨਮੀ। ਮੈਂ ਹੈਪੀ ਬਰਥਡੇ ਕਦੋਂ?
ਹੈਪੀ ਬਰਥਡੇ करते हैं।
ਕਦੋਂ happy birthday? Happy birthday party ਕਰ ਰਿਹਾ ਮੈਂ, ਕਿਹਾ ਪਾਰਟੀ ਕਰ ਰਿਹਾ ਮੈਂ, ਬਰਥਡੇ ਪਾਰਟੀ ਹੋ ਰਹੀ ਆ।
ਹੈਪੀ ਬਰਥਡੇ ਲਾਣਾ ਪਾਪਾ।
ਹੈਪੀ ਬਰਥਡੇ ਕਰਦੇ ਆਂ ਆਪਾਂ ਘਰੇ। ਆਪਾਂ ਹੁਣ ਮਿਸਤਰੀਆਂ ਨੂੰ ਹੈਪੀ ਬਰਥਡੇ ਕਰਨਾ ਨਾ। ਸੋਮਨ ਦਾ ਬਰਥਡੇ ਆ।
ਠੀਕ ਹੈ ਜੀ।
ਬੰਦੇ ਬਈ ਨਹੀਂ ਆ।
ਭਈਆ, ਦੂਸਰਾ ਪੇਟਾ ਕਿੱਥੇ ਆ? ਉਧਰ ਉਹਨੂੰ ਬੁਲਾ ਲਓ।
ਹੈਂ? ਆਉਂਦਾ ਨਹੀਂ? ਚੱਲ ਇੱਥੇ ਰੱਖ ਜਾਓ, ਬਾਕੀ ਆਪੇ ਬਾਅਦ 'ਚ ਖਾ ਲੈਣੇ। ਸੋਮਨ ਦੀ ਬਰਥਡੇ ਪਾਰਟੀ ਹੋ ਰਹੀ ਵੀ। ਕੰਮ ਚੱਲ ਰਿਹਾ ਨਾਲ ਆਪਣੇ ਅੰਦਰ ਲੱਕੜ ਦਾ ਸਾਰਾ। ਇੰਨਾ ਕੰਮ ਹੋ ਗਿਆ, ਲੱਕੜ ਦਾ ਕੰਮ ਚੱਲੀ ਜਾਂਦਾ ਹੁਣ। ਚਲੋ, ਆ ਪੈਟੀਆਂ ਦਿਓ। ਉਹਨਾਂ ਨੂੰ ਖਾ ਲੈਣ ਦੇ ਨਹੀਂ ਅਜੇ ਤਾਂ ਉਹਨੂੰ।
ਮੈਂ ਕਿਹਾ ਹੌਲੀ ਹੌਲੀ ਖਾਂਦੇ ਆ, ਬਾਅਦ ਕਰੇ ਨਹੀਂ ਜਾਣਾ। ਕੋਈ ਗੱਲ ਵਿੱਚ ਹੀ ਰੱਖ ਲਓ।
ਨਾ ਕੇ ਰੱਖ ਲਓ, ਪਹਿਲਾਂ ਉਹ ਪੈਟੀ ਖਾ ਲਓ ਸਗੋਂ। ਸੁਮਨ।
ਕੇਕ ਖਾਣੀ ਆ।
ਕੀ ਖਾਣਾ ਸੀ?
ਕੇਕ।
ਆ ਇੱਧਰ ਅੰਦਰ ਬੈਠੇ।
ਕੇਕ ਖਾਣੀ।
ਕੇਕ ਖਾਣੇ ਆ।
ਤੁਹਾਡੀਆਂ ਪੈਟੀਆਂ ਇੱਥੇ ਰੱਖ ਦੋ ਫਿਰ।
ਪੈਟੀਆਂ ਮੋਟਰਸਾਈਕਲ ਤੇ ਰੱਖ ਦੋ, ਟੇਬਲ ਹੀ ਆਪਣਾ ਇਹ ਹੁਣ। ਕਿ ਨਹੀਂ ਭਾ?
ਇਹ ਜਾਂ ਹੱਥ 'ਚ ਫੜ ਲਓ ਫਿਰ ਡਿੱਗ।
ਨਹੀਂ, ਕੋਈ ਨਹੀਂ, ਰੱਖ ਦੋ ਇੱਥੇ।
ਇੱਥੇ ਰੱਖ ਦੋ।
ਰੱਖ ਦੋ ਇੱਥੇ, ਠੀਕ ਆ। ਖੇਤਾਂ ਦੇ ਕੰਮ ਵੱਟਾਂ ਦੇ ਟੇਬਲ ਹੁੰਦੇ ਆ।
ਹਾਂ।
ਠੀਕ ਹੈ।
ਹੋ ਗਏ ਪੂਰੇ? ਪਰੌਣੇ ਆ ਗਏ ਜੀ, ਲਓ ਸਾਰੇ। ਸਮਨ ਦੀ ਵਾਰੀ ਆ ਗਈ ਕਹੋ ਕੇਕ ਕੱਟਣ ਦੀ। ਚਲੋ, ਕੈਪ ਪਾ ਲਓ ਸਿਰ ਤੇ, ਪਾਓ ਕਿ ਸਿਰ ਤੇ। ਇਹ ਦੇਖਿਓ ਹੁਣ, ਆਪੇ ਹੀ ਪਾ ਲੈਂਦਾ ਸੁਮਨ। ਆਓ ਤੇ ਚਲੋ, ਆਓ ਆਪਣੀ ਸੀਟ ਤੇ ਚਲੋ, ਚਲੋ ਬੈਠੋ, ਬੈਠ ਜਾਓ। ਆ ਪਾਇਓ ਇਹਦੇ।
ਇਹਨੂੰ ਫਿਰ ਥੋੜਾ ਜਿਹਾ ਅੱਗੇ ਕਰਕੇ ਫੇਰ ਹੀ ਬਣਾਵਾਂਗੇ।
ਹੈਲੋ।
ਹੈਲੋ ਤੇ ਕਰ ਦੇ।
ਹਾਂ। ਚੱਲ ਇੱਕ ਥਾਪੀ ਮਾਰ ਦੋ ਇੱਥੇ, ਥਾਪੀ ਮਾਰ ਦੋ ਇੱਕ।
ਵੱਜ ਗਿਆ ਜੀ।
ਹੈਂ?
ਉਹ ਕਲੈਪਿੰਗ ਕਰੋ ਸਾਰੇ।
ਇਹ ਨਾ ਇੱਧਰ ਨਹੀਂ ਆਉਂਦੀ।
ਦੀਦੀ ਨੂੰ ਆਣ ਦੋ ਨਾ।
ਲੈ ਮੈਂ ਫੋਨ ਕਰਦੀ ਆ।
ਚਲੋ ਕਲੈਪਿੰਗ ਕਰ ਦੋ, ਕਲੈਪਿੰਗ।
ਲੈ ਮੈਂ ਫੋਨ ਕਰਦੀ ਆ।
ਆ ਦੀਦੀ ਆ ਜਾਓ। ਸ਼ੁਮਣ, ਕੌਣ ਆਇਆ? ਸ਼ੁਮਣ, ਕੌਣ ਆਇਆ? ਕੌਣ ਆਇਆ ਸੀ?
ਆਏ ਸੁਪਰ ਪਾਉਣ।
ਦੀਦੀ ਆਈ ਸੀ।
ਟੋਪੀ ਤੋੜ ਹੀ ਨਾ ਦਵੀਂ।
ਓਏ, ਦੀਦੀ ਆਈ ਸੀ ਦੀਦੀ।
ਨਾਨੂ ਦੇ ਦੋ ਦਾਦੀ ਜੀ।
ਹਾਂਜੀ।
ਨਾਨੂ ਦੀਦੀ ਦੇ ਦੋ।
ਨਾਨੂ ਨੂੰ ਦੀਦੀ ਦੇ ਦਿਓ ਵੀ ਉਹਨਾਂ ਨੂੰ ਚੁਕਾਓ, ਨਾਨੂ ਨੂੰ, ਨਾਨੂ ਨੂੰ ਚੁਕਾਓ।
ਨਾਨੂ ਦੇ ਦੋ ਦੀਦੀ ਭਾਈ।
ਇਹ ਪਾਣੀ ਆ, ਪਾਣੀ ਆ।
ਆ ਪਾਣੀ ਆ।
ਇਹ ਪਾਣੀ ਆ।
ਇਹ ਪਾਉਣੀ ਉਹਨੂੰ ਕਹਿੰਦੇ ਆ, ਆਪਣੇ ਕਹਿੰਦੇ ਆ, ਕਹਿੰਦਾ ਨਾਨੂ ਨੂੰ ਚੁਕਾਓ ਦੀਦੀ।
ਦੀਦੀ ਆਂਦਾ ਚੁਕਾਓ।
ਨਾਨੂ ਨੂੰ।
ਉਧਰ ਹੱਥ ਨਾ ਲਾਉਣ ਦੋ ਕਿਸੇ ਨੂੰ।
ਨਹੀਂ ਨਹੀਂ।
ਇਨਾਇਤ, ਇੱਧਰ ਦੇਖੋ ਇਨਾਇਤ, ਇਨਾਇਤ।
ਹਾਂਜੀ।
ਚਲੋ ਜੀ।
ਓਏ ਟਿੱਡੇ।
ਉਹ ਦਾਦੀ ਆ।
ਉਹ ਪ੍ਰੋਗਰਾਮ ਲੇਟ ਹੋ ਜਾਂਦਾ, ਆ ਜਾਓ ਯਾਰ।
ਲੈ ਨਾਨੂ ਨੂੰ ਫੜਾ ਦਈਏ।
ਨਹੀਂ।
ਵੇਲਾ ਨਹੀਂ।
ਲੈ ਫੜਾ ਦਈਏ। ਦਾਦੂ ਚੱਲ ਕਰਦੇ, ਅੱਛੀ ਕਰਦੇ, ਅੱਛੀ ਕਰਦੇ।
ਆਚੀ ਆਚੀ।
ਓਏ।
ਆਚੀ।
ਓਏ।
ਆਚੀ ਆਚੀ।
ਓਏ ਸੁਮਨ, ਫੇਰ ਕਰੋ। ਹਾਂ।
ਰੰਗੜੀ ਤੇ ਉਹ ਮੈਚ ਨਹੀਂ, ਟੂਰਨਾਮੈਂਟ ਹੁੰਦਾ ਹੈ।
ਓਏ, ਦੀਦੀ ਹੱਸਦੀ ਆ?
ਨਹੀਂ ਆਚੀ।
ਨਹੀਂ ਅੱਛੇ, ਚਲੋ ਹਸਾ ਲਓ ਫਿਰ।
ਉਹ ਵੇਂਦੀ ਤੇਰੇ ਵੱਲ ਵੇਂਦੀ ਆ ਸੁਖਮਨ।
ਉਹ ਹੈਪੀ ਬਰਥਡੇ ਵਾਲੀ ਸੁਖਮਨ ਨੇ ਪਾਤੀ ਹੋਇਆ ਦੀਦੀ ਨੂੰ।
ਖੁਸ਼ ਹੁੰਦਾ ਹੀ ਵੇਖ ਕੇ।
ਉਹ ਹੱਸਦੀ ਹੈ।
ਵੇਜ਼ੀ ਇਹਦੇ ਨੇ ਖੁਸ਼ ਰਹਿੰਦੀ ਆ।
ਓ ਹਾਏ, ਆ ਮੈਂ ਤੇ ਪੇਂਟ ਮਨ ਮੈਂ ਪਾਉਂਗਾ।
ਪੁੱਠੀ ਪਾ ਲਈ।
ਤੋੜ ਨਾ ਲਵੀਂ।
ਉਹ ਲੈ, ਉਹ ਲੈ।
ਦਾਦੂ ਕੋ ਮਾਰਾ, ਦਾਦੂ ਕੋ।
ਹਾਂ, ਏਦਾਂ ਘੁਮਾ ਲੋ।
ਇਹਨੂੰ ਪਾ ਦੇ।
ਨਹੀਂ, ਆਪੇ ਪਾ ਲਈ। ਪਤਾ ਸਾਰਾ ਲੈ।
ਇੱਧਰ ਨਹੀਂ ਪਾਈ ਦੀ, ਇੱਧਰ ਆ ਦੱਸਾਂ।
ਇਹਦੇ ਭਾ ਦੀ ਬਣੀ।
ਉਹ ਕੀ ਹੋਇਆ ਏ? ਕੀ ਹੋਇਆ ਏ?
ਲੈ, ਉਹ ਲਾ ਕੇ ਲਿਆਓ, ਦੇਖ ਲਿਆਓ ਲੈ ਲਾ ਤਾਂ ਚਲੋ ਜੀ।
ਲੈ ਗਈ ਲਾ।
ਆ ਗਿਆ, ਆ ਗਿਆ।
ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ।
ਇਹ ਦਾਦੂ ਆਜੋ।
ਲਓ ਜੀ, ਪ੍ਰਾਹੁਣੇ ਆ ਗਏ ਹੋਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਾਹੁਣੇ ਆ ਗਏ, ਪ੍ਰਾਹੁਣੇ ਆ ਗਏ।
ਤੁਸੀਂ ਇੱਧਰ ਆਓ।
ਚਲੋ ਚਲੋ ਚਲੋ।
ਉਹ ਆ ਗਏ ਪ੍ਰਾਹੁਣੇ ਹੋਰ।
Happy birthday.
ਆ ਫੜੋ।
ਆ ਵੇ।
ਅਮੀ, ਪਰਾਂ ਆਇਓ, ਪਰਾਂ ਆਇਓ।
ਦੀਦੀ ਫੜਿਓ।
ਪਰਾਂ ਜਾਓ, ਪਰਾਂ ਆਇਓ ਇੱਥੋਂ।
ਖਲੋ ਜਾਓ ਫਿਰ।
ਤੂੰ ਤਾਂ ਨਾ ਨਹੀਂ ਕਰਨਾ, ਉਹ ਛੱਡ ਛੱਡ ਦੇ, ਆ ਨਹੀਂ ਕਰਨਾ। ਮੈਂ ਕੇਕ ਲੱਗੀ ਲੈ ਕੇ ਆਉਣ, ਕੇਕ ਕੇਕ।
ਆਵੇ ਕੇਕ ਆ ਗਿਆ।
ਆਇਆ।
ਹੈਪੀ ਬਰਥਡੇ ਟੂ you ਕਰੀਏ।
ਖੜ ਜਾ, ਖੜ ਜਾ।
ਵਾਓ, ਨਾ ਪੁੱਤ।
ਏਦਾਂ ਕਰਨਾ ਵਾ, ਹੈਪੀ ਬਰਥਡੇ।
ਇਹ ਕੱਟਣਾ ਵਾ।
ਕੱਟਣਾ ਫੇਰ।
ਫੇਰ ਖਾਣਾ ਵਾ।
ਪਹਿਲਾਂ ਨਹੀਂ।
ਆ ਮੰਮੀ ਵਿੱਚੋਂ।
ਵਾਓ, ਕੋ ਸੋ ਬਿਊਟੀਫੁਲ ਕੇਕ।
ਆ ਪਹਿਲਾਂ ਕੱਟਣਾ ਵਾ ਚਾਕੂ ਨਾਲ।
ਕਿੱਥੇ ਦੀ ਕੱਟ ਕੁੱਟ?
ਫੇਰ ਖਾਣਾ ਵਾ।
ਕੱਦ ਦਿਓ, ਕੱਦ ਦਿਓ ਉਹਨੂੰ। ਇਹਨੂੰ ਸਵੇਰ ਦੇ 8 ਵਜੇ ਦੀ ਪਈ ਆ ਕੇਕ ਕੱਟਣ ਦੀ।
ਇੱਥੇ ਬੈਠ, ਉੱਤੇ ਬੈਠ ਕੁਰਸੀ ਤੇ।
ਕਿੱਥੇ ਮੋਮਬੱਤੀਆਂ?
ਆਓ ਲਿਆਉਣ ਕਰ।
ਸੁਮਨ, ਕੱਟਦੇ ਆ, 2 ਮਿੰਟ ਵੇਟ ਕਰੋ।
ਉਹਦੇ ਕੋਲ ਮਾਸਾ ਸਬਰ ਨਹੀਂ ਹੈਗਾ।
ਬੈਠ ਲੈ।
ਉਹਦੀ ਟੋਪੀ ਲੱਥ ਗਈ ਏ।
ਉੱਤੇ ਰੱਖੋ ਟੋਪੀ। ਠੀਕ ਆ, ਚਲੋ।
ਸੁਖਮਨ, ਸੋਹਣਾ ਆ ਕੇਕ, ਸੋਹਣਾ ਆ, ਸੋਹਣਾ ਹੈ ਉਹ ਲੈ। ਸੋਹਣਾ ਹੈ ਕੇਕ।
ਚਲੋ ਚਲੋ ਚਲੋ।
ਉਹਦੇ ਕੱਪੜਿਆਂ ਨਾਲ ਮੈਚਿੰਗ ਹੋ ਗਈ ਆ। ਚਲੋ, ਡੇ ਟੂ you. ਚਲੋ ਚਲੋ, happy birthday to you. Birthday. Jyoti, Jyoti, very clapping, clapping.
ਚੱਲ ਦੁਬਾਰਾ।
ਇਹਨੂੰ ਕਿਉਂ ਲਾਈਏ ਨਾਲ?
Good baby.
Hello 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 hello. ਇਹ ਪੁੱਤ ਦੂਜੀ ਰੋਕ ਆ ਵਾਲੇ ਇਦਾਂ ਕਰਕੇ।
ਕੋਈ ਨਹੀਂ, ਕੱਲੇ ਨੂੰ ਕੱਟਣ ਦੋ ਆਪੇ ਹੀ।
ਆਪ ਹੀ ਕੱਟੂਗਾ ਉਹ।
ਹਾਂ, ਚਲੋ।
ਏਦਾਂ ਏਦਾਂ।
ਚਲੋ, ਕੱਟ ਦੋ, ਕੱਟ ਦੋ।
ਕੱਟ ਦੇ।
Happy birthday
to you. ਆਪੇ ਖਾ ਲਿਆ।
ਆਪ ਨਹੀਂ ਖਾਣਾ, ਤੈਨੂੰ ਖਵਾਉਂਦੇ ਆ। ਉਹ ਜਾ ਖਵਾਓ ਬਈ, ਤੈਨੂੰ ਖਵਾਉਣਾ ਹੁਣ ਸਾਰਿਆਂ ਨੇ।
ਆਵੇ ਖਾਉਂਦੇ ਆ।
ਹਲੋ ਜੀ।
Wow, clapping.
ਖਵਾਉਣਗੇ ਹੁਣ ਸਾਰੇ।
ਸਾਰੇ ਖਾਉਂਦੇ ਆ।
ਚਲੋ ਆ ਜਾਓ।
ਚਲੋ ਸਾਰੇ ਵਾਰੀ ਵਾਰੀ ਖਵਾ ਦਿਓ। ਚਲੋ ਮੰਮੀ।
ਦੱਬ ਗਿਆ।
ਹਾਂ।
ਉਹ ਦਾਦੀ ਵੀ ਹੁਣ ਦਾਦੀ।
ਉਹਨੂੰ ਕੀ ਖਾਂਦੀ ਪਈ?
ਉਹ ਨਹੀਂ, ਉਹ ਨਹੀਂ, ਖਵਾਉਂਦੇ ਆ।
ਉਹ ਦਾਦੀ ਖਵਾਉਂਦੇ ਆ।
ਦਾਦੀ ਖਵਾਉਂਦੇ, ਦਾਦੀ।
ਨਹੀਂ, ਆਪੇ ਹੀ।
ਜਿੰਨਾ ਮੈਂ ਉਦੋਂ
ਟੋਪੀ ਲਾ ਲਓ, ਟੋਪੀ ਲਾ ਲਓ।
ਅੱਖਾਂ ਤੇ ਆ ਗਈ।
ਨਹੀਂ, ਟੋਪੀ ਨਾ। ਇੱਥੇ ਚਲੋ ਜੀ।
ਆ ਲਓ ਦੇਖੋ।
ਲਾ ਦੋ ਭਾਵੇਂ, ਲਾ ਦੋ ਭਾਵੇਂ।
ਨਹੀਂ।
ਚਲੋ ਪਾਪਾ ਹੁਣ, ਪਾਪਾ ਪਾਪਾ
ਸੁਮਨ, 2 ਮਿੰਟ ਪੁੱਤ, 2 ਮਿੰਟ।
ਪਾਪਾ।
ਲਾ ਦੇ।
ਓ ਵਾਓ।
ਆਪਾਂ ਬਾਅਦ ਚੋਂ ਲਵਾਉਂਦੇ ਇੱਕ ਫੋਟੋ, ਸਾਰੇ ਜਣੇ ਲਾ ਲਓ। ਕੱਟ ਲੈ ਪੁੱਤ।
ਚੱਲੋ ਪੈਸਾ ਆ ਲਓ, ਪੈਸਾ।
ਪੈਸਾ।
ਪੈਸਾ ਲੈਣਾ ਤੁਸੀਂ? ਪੈਸਾ।
ਕਿਉਂ ਰੱਖੀ ਜਾਓ ਇੱਥੇ।
ਪੈਸਾ ਨਹੀਂ ਲੈਣਾ।
ਨਹੀਂ ਲੈਣਾ, ਵੈਰੀ ਗੁੱਡ, ਪੈਸੇ ਲਈ ਦੇ।
ਪੈਸਾ ਨਹੀਂ ਲੈਣਾ ਕਿਸੇ ਤੋਂ, ਨਾ ਹੀ ਦੇਣਾ ਵੀਰ, ਸਾਡੇ ਕੋਲ ਨਹੀਂ ਦੇਣ ਲਈ ਹੈਗੇ ਪੈਸੇ।
ਉਹਨੂੰ ਕੇਕ ਖਾਣ ਦੀ।
ਕੋ ਠੀਕ ਆ।
ਚਲੋ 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 ਜੀ, ਭੂਈ ਜੀ ਆ ਗਏ। ਖਾਣੇ ਆ। ਉਹ ਨਾਨੂ ਆ ਗਏ, ਨਾਨੂ। ਚਲੋ ਨਾਨੂ ਜੀ, ਤੁਸੀਂ ਵੀ
ਉਹ ਵੀ ਹਾਂ।
ਪਾ ਦਿਓ ਸਿਰ ਤੇ ਸਗੋਂ।
ਅੱਜ ਨੂੰ ਕੇਕ ਕੱਟਣ ਦਾ।
ਵਾਓ, ਚਲ ਲਾਗੇ ਹੋਏ ਫੋਟੋ ਕਰਾ ਲਓ, ਫੋਟੋ।
ਅਤੇ ਸਿਰ ਨੂੰ ਲੱਗ ਗਈ ਆ। ਖਾ ਲਈ।
ਵਾਓ, ਫੋਟੋ ਕਰਾ ਲਓ, ਫੋਟੋ।
ਭੁੱਖ ਲੱਗੀ ਜਾਂਦੀ ਨੂੰ।
ਲਾਗੇ ਫੋਟੋ ਕਰਾ ਲਓ, ਫੋਟੋ, ਫੋਟੋ, ਫੋਟੋ।
ਸੁਮਨ, ਸਿੱਧਾ ਹੋ ਪੁੱਤ ਪਹਿਲਾਂ।
ਇੱਧਰ ਦੇਖੋ ਸੁਖਮਨ।
ਸਿੱਧਾ ਵੇਖੋ, ਸਿੱਧਾ ਇੱਧਰ। ਓਏ ਇੱਧਰ ਆ ਪਾਪਾ ਲੈ।
ਖਿੱਚੀ ਗਈ।
ਉਹਨੂੰ ਤਾਂ ਆਪਣੇ ਕੇਕ ਹੀ ਖਾਣ ਦੀ ਹੈ।
ਲਾ ਆਪਾਂ ਕੋਈ ਕਹੋ।
ਕਿੰਨਾ ਖਾਣਾ?
ਇਹ ਰੱਖੋ, ਇਹ ਮੈਂ ਆ ਖਾਊਂਗਾ ਬਾਅਦ।
ਮੈਂ ਆਪੇ
ਇਹਨੂੰ ਬਾਅਦ ਚ ਖਾਓ।
ਇਹ ਵੀ ਫੋਟੋ ਕਰ ਲੈਣੀ
ਕਮਲ, ਤੂੰ ਨਾ ਜਾਣਾ।
ਵਾਓ।
ਆਓ ਤਾਂ ਤੈਨੂੰ ਚਲੋ ਲਾ ਲਓ ਫੋਟੋ।
ਫੋਟੋ ਵੀ ਲਵਾ ਲਓ, ਇਕੱਠੇ ਹੋ ਤਿੰਨੇ।
ਇਹਦਾ ਫੋਟੋ।
ਕੀ ਹੋਇਆ ਨਾਇਤ? ਨਾਇਤ ਨੂੰ
ਉਹ ਲੈ, ਸਾਡੀ ਕੁੜੀ ਤੇ ਰਹਿ ਗਈ।
ਕੁੜੀ ਸਾਡੀ ਤੇ ਰਹਿ ਗਈ।
ਆਹੋ, ਇਹ ਤੇ ਰਹਿ ਗਈ ਵਿਚਾਰੀ ਤੇ। ਮੈਂ ਕਿਹਾ ਘਟਣ ਦਿਆ ਕੋ।
ਸੁਮਣ, ਇੱਧਰ ਰੱਖੋ।
ਇੱਧਰ ਵੇਖੋ।
ਓ ਵਾਹਿਗੁਰੂ।
ਉਹ ਹੱਸ ਵੀ ਆ।
ਉਹ ਸੁਖਮਨ ਥੱਲੇ ਵੇ, ਉਹ ਪੁੱਤ ਪਹੁੰਚ
ਓਏ।
ਦੁੱਧ ਨਹੀਂ ਲਿਆਂਦਾ ਤੁਸੀਂ ਪਹਿਲਾਂ ਲਓ।
ਮੈਂ
ਮੇਰੇ ਵੱਲ ਦੇਖਿਓ ਹੁਣ। ਇੱਕ ਮਿੰਟ, ਇੱਕ ਮਿੰਟ।
ਜਿਹੜੀ ਅਸੀਂ ਆਏ
ਚਲੋ ਮੰਮਾ ਨੇ ਵੇਖੋ ਉਧਰ।
ਥੱਲੇ ਸੁੱਟੀ ਜਾਂਦਾ ਈ।
ਚਲੋ। ਸੁਮਨ ਦੇ ਕੇਕ ਲੱਗ ਗਿਆ ਸੀ ਇੱਥੇ।
ਪੈਸੇ ਲੈਣੇ ਆ?
ਹਾਂ, ਪੈਸੇ ਨੀ ਲੈਣੇ।
ਕਿ ਨਹੀਂ ਦਾਦੂ?
ਨਹੀਂ ਪੈਸੇ। ਸੁੱਟੋ। ਸੁੱਟੋ, ਸੁੱਟੋ।
ਚਲੋ ਚਲੋ, ਫੋਟੋ ਕਰਾ ਲਈਏ ਆਪਾਂ।
ਓਏ, ਇਹ ਹੁਣ ਲੈਣੀ ਫੋਟੋ। ਬਸ ਹੁਣ ਤੇ ਬਸ ਹੋ ਗਿਆ ਵਾ।
ਨਿੱਕੇ ਦੇ ਫਿਰ।
ਹੁਣ ਟੂ you ਕਰਤਾ ਆ, ਹੁਣ ਨਹੀਂ ਲੈਣੀ।
ਸੁੱਟਣ ਵਾਲੇ।
ਚਲੋ ਆਓ।
ਉਧਰ ਦੇਖੋ।
10 10 ਲਿਆਉਂਦੇ, ਚੰਗਾ ਨਹੀਂ ਸੁੱਟਣ ਦੇ।
ਓਏ, ਉਧਰ ਦੇਖੋ।
ਸਾਰਾ ਪਤਾ ਨਾ।
ਹਾਂਜੀ, ਕੀ ਖਾਣਾ ਜੀ?
ਦਾਦੀ, ਕੀ ਖਾਣਾ? ਇਹ ਥ੍ਰੀ ਖਾਣਾ ਹੈ?
ਖਾ ਲਓ।
ਆ ਲੈ, ਥ੍ਰੀ ਖਾਣਾ।
ਖਾ ਲਓ।
ਬਚ ਯਮ ਤਾਂ ਕਿਸੇ ਖਾ ਦੇ ਫਿਰ। ਹਾਂ, ਪਾਪਾ ਦੇ ਵੀ ਖਾ ਦੇ।
ਦੋ ਪਾਪਾ ਦੇ, ਪਾਪਾ ਦੇ ਖਾ ਲਓ। ਹਾਂ।
ਹਾਂ।
ਮਿੱਠੀ ਆ। ਚਲੋ ਜੀ।
ਆ ਸਾਡੀ ਲਾ ਦੇ।
ਲਾ ਦੇ।
ਕੋਈ ਪੈਸੇ ਨਹੀਂ ਲੈਣੇ।
ਚਲੋ ਸੁੱਟ ਦਿਓ।
ਇਹਨੂੰ ਸੁੱਟਣ ਦਾ ਰਹਿੰਦਾ, ਬੱਲੇ ਬੱਲੇ ਸ਼ਾਬਾ ਸ਼ਾਬਾ ਕਰੋ।
ਆਏ ਸ਼ਾਬਾ ਸ਼ਾਬਾ ਕਰ ਦਈਏ। ਆਓ ਗਏ।
ਓਏ।
ਬੱਲੇ ਬੱਲੇ ਸ਼ਾਬਾ ਸ਼ਾਬਾ।
ਸ਼ਾਬਾ ਸ਼ਾਬਾ।
ਲੈ ਸੁੱਟ ਦਈਏ।
ਓਏ।
ਹਾਏ ਤੇ ਕੱਟ ਕੇ।
ਸੁਮਨ, ਕੇਕ ਕੱਟ ਕੇ ਦੇ ਦਈਏ ਸਾਰਿਆਂ ਨੂੰ? ਤੁਸੀਂ ਕੱਲਿਆਂ ਖਾਣਾ? ਤੁਸੀਂ ਕੱਲੇ ਹੀ ਖਾਣਾ ਆ? ਕੱਲੇ ਹੀ ਖਾਣਾ ਆ? ਦੇਣਾ ਨਹੀਂ ਕਿਸੇ ਨੂੰ?
ਦਾਦੀ ਕਹਿੰਦੇ ਸੁਖਮਨ ਦੇ ਨੋਜੀ ਤੇ ਲਾ ਦੇ ਥੋੜਾ ਜਿਹਾ। ਲਾ ਦੇ।
ਨੋਜੀ ਤੇ ਲਾ ਦਈਏ।
ਚਲੋ।
ਓਏ ਆਏ ਆਏ।
ਚਲੋ, ਉਹਨੇ ਲਾ ਲਈ।
ਚਲੋ ਜੀ, ਖਾ ਲਓ।
ਤਾਊ ਕਿੱਥੇ ਚਲੇ ਗਿਆ?
ਤਾਊ ਆਉਂਦਾ ਹੈ।
ਆਉਂਦਾ, ਉਹ ਦੁੱਧ ਪੀਣ ਗਿਆ।
ਦੀਦੀ ਨੂੰ ਦੁੱਧ ਲੈਣ ਦੇਣ ਗਏ ਆ।
ਦੀਦੀ ਰੋਂਦੀ ਸੀ ਨਾ।
ਦੀਦੀ ਨੂੰ ਦੁੱਧ ਪਿਆਉਣ ਗਏ ਆ।
ਆਉਂਦਾ ਫੇਰ ਲਾਉਣੀ।
ਚਲੋ ਜੀ, ਉਹ ਤੇ ਉਹੀ ਖਾ ਗਿਆ ਆਪਣਾ, 3 ਖਾ ਗਿਆ ਤੇ ਸੁਮਨ।
ਉਹ ਤੁਸੀਂ ਵੀਰ ਵੀਰ ਲਵਾ ਲਓ ਦੋਵੇਂ ਮੂੰਹ ਤੇ ਭਾਜੀ ਲਾ ਦੇ, ਲਵਾ ਲਓ ਦੋਵੇਂ ਜਣੇ।
ਉਹ ਲਾਉਂਦੇ ਕੋਈ ਨਹੀਂ, ਹਰਬੀਰ ਕਹਿੰਦੇ। ਆਏ।
ਬਸ ਹੋਈ।
ਲਓ ਜੀ ਲਓ, ਇਹ ਬੀਬੀਆਂ ਕਰ ਰਹੀਆਂ ਪੇਟ ਪੂਜਾ। ਰੋਟੀ ਟਾਈਮ, ਰੋਟੀ ਟਾਈਮ ਹੋ ਗਿਆ। ਰੋਟੀ ਟਾਈਮ, ਡਿਨਰ ਟਾਈਮ ਆ, ਡਿਨਰ ਟਾਈਮ। ਤੇ ਇੱਧਰ ਰੋਟੀਆਂ ਬਣ ਰਹੀਆਂ ਐ। ਵਲੌਗ ਬਸ ਆਪਾਂ ਕਰ ਦੇਣਾ ਐਂਡ, ਸਾਰੀ ਪਾਰਟੀ ਹੋ ਗਈ ਹੈ ਪੂਰੀ। ਲਓ ਜੀ, ਬਰਥਡੇ ਸਾਡੇ ਸੁਖਮਨ ਦੀ ਪਾਰਟੀ ਹੋ ਗਈ ਆ ਖਤਮ। ਕਹੋ thank you so much ਸਾਰਿਆਂ ਦਾ।
Love you.
Are you?
Love you.
I you.
ਸਾਰਿਆਂ ਦਾ thank you ਜਿਹਨਾਂ ਵਿਸ਼ ਕੀਤਾ। ਆ ਚੱਕ, thank you so ਮੱਚ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਵਿਸ਼ ਕੀਤਾ ਸੀ।
ਮੈਨੂੰ ਬੋਲੋ ਚੋਲਿਆ।
ਚੋਲੇ ਵਾਲਾ ਕਹਿੰਦਾ ਮੈਨੂੰ ਬੋਲਦੇ ਚੋਲੇ ਵਾਲਾ। ਸੁਣ, ਕਹੋ ਕਹ ਚੋਲੇ ਵਾਲਾ। ਸੁਮਨ, ਤੁਹਾਨੂੰ ਕੀ ਬੋਲਦੇ ਆ?
ਮੈਨੂੰ ਬੋਲੋ ਮੈਨੂੰ।
ਚੋਲੇ ਵਾਲਾ।
ਅਨਾ ਮੈਨੂੰ ਬੋਲੋ।
ਕੀ ਬੋਲਣਾ ਦੱਸੋ? ਹੈ ਚੋਲੇ ਵਾਲਾ, ਇਹ ਚੋਲੇ ਵਾਲਾ ਮਾਰੀ ਪੜ ਤੇ ਥਾਪੀ। ਕਹਿੰਦਾ ਮੈਨੂੰ ਬੋਲੋ ਚੋਲੇ ਵਾਲਾ। ਇਹ ਆ ਸਾਡਾ ਸੁਖਮਨ ਚੋਲੇ ਵਾਲਾ। ਉਹ ਜੀ, ਜਿਹੜਾ ਅੱਜ ਵਾਲਾ ਵਲੌਗ ਆਪਣਾ ਇੱਥੇ ਸਮਾਪਤ ਆ। ਸਾਰਾ ਤੁਸੀਂ ਵੇਖਿਆ ਨਾ, ਬਹੁਤ ਸ਼ਾਨਦਾਰ ਬਣੀ ਵੀਡੀਓ। ਤੇ ਸਾਰਿਆਂ ਨੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੇ ਵੱਧ ਤੋਂ ਵੱਧ ਪਿਆਰ ਦਿਓ ਜੀ। Thank you so ਮੱਚ ਸਾਰਿਆਂ ਦਾ ਜਿਨ੍ਹਾਂ ਨੇ ਵਿਸ਼ ਕੀਤਾ।
ਹੈਲੋ।